ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪੰਛੀਆਂ ਨੂੰ ਇਹ ਇੱਕ ਚੀਜ਼ ਖਵਾਉਣੀ ਸ਼ੁਰੂ ਕਰ ਦਿੰਦੇ ਹੋ, ਤੁਹਾਨੂੰ ਫਿਰ ਬਹੁਤ ਹੀ ਪੁੰਨ ਲੱਗ ਜਾਵੇਗਾ। ਕਦੇ ਵੀ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਇਹ ਸਾਡੇ ਆਪਣੇ ਬਚਨ ਨਹੀਂ ਹਨ ਜੀ, ਸੰਤਾਂ ਦੇ ਬਚਨ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡਾ ਕੀਤਾ ਹੋਇਆ ਦਾਨ ਪੁੰਨ ਲੇਖੇ ਲੱਗ ਜਾਵੇ, ਤੁਹਾਡਾ ਜਨਮ ਸਫਲਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਦਾਨ ਪੁੰਨ ਦੇ ਸੰਬੰਧੀ, ਸੇਵਾ ਕਰਨ ਦੇ ਸੰਬੰਧੀ ਬਹੁਤ ਹੀ ਕੀਮਤੀ ਗੱਲਾਂ ਸਮਝਾਉਂਦੇ ਹਨ। ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਆਖਦੇ ਹਨ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਤੁਹਾਨੂੰ ਕੋਈ ਚੰਗਾ ਕੰਮ ਕਰਨ ਦਾ ਮੌਕਾ ਮਿਲ ਜਾਵੇ, ਤੁਸੀਂ ਕਿਸੇ ਵੀ ਲੋੜਵੰਦ ਦੇ ਕੰਮ ਆਓ, ਤਾਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰ ਜ਼ਰੂਰ ਮਨਾਇਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ ਹੈ ਕਿ ਤੁਸੀਂ ਇਹ ਕੰਮ ਕਰਨ ਦੇ ਲਈ ਮੈਨੂੰ ਹੀ ਚੁਣਿਆ ਹੈ, ਮੇਰੇ ਹੱਥੋਂ ਇਹ ਨੇਕ ਕੰਮ ਤੁਸੀਂ ਕਰਵਾ ਰਹੇ ਹੋ, ਤੁਸੀਂ ਮੈਨੂੰ ਇੰਨੇ ਕੁ ਯੋਗ ਸਮਝਿਆ ਹੈ ਤੇ ਬਣਾਇਆ ਹੈ ਤਾਂ ਕਿ ਮੈਂ ਕਿਸੇ ਲੋੜਵੰਦ ਦੀ ਮਦਦ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਕਿਉਂਕਿ ਸਾਧ ਸੰਗਤ ਜੀ, ਆਪਾਂ ਜੋ ਵੀ ਕਰਮ ਕਰਦੇ ਹਾਂ ਨਾ, ਉਹ ਕੀਤਾ ਹੋਇਆ ਕੰਮ ਹੀ ਸਾਡਾ ਫਿਰ ਕਰਮ ਬਣ ਜਾਂਦਾ ਹੈ ਤੇ ਸਾਡੇ ਹਰ ਇੱਕ ਕਰਮ ਦਾ ਸਾਨੂੰ ਕਈ ਗੁਣਾ ਵੱਧ ਹੋ ਕੇ ਫਾਇਦਾ ਮਿਲ ਜਾਂਦਾ ਹੈ। ਜੇਕਰ ਅਸੀਂ ਕੋਈ ਨੇਕ ਕੰਮ ਕਰਾਂਗੇ, ਚੰਗਾ ਕੰਮ ਕਰਾਂਗੇ, ਕਿਸੇ ਦਾ ਭਲਾ ਕਰਾਂਗੇ, ਕਿਸੇ ਦੀ ਮਦਦ ਕਰ ਦੇਵਾਂਗੇ, ਤਾਂ ਉਹ ਸਾਡੀ ਕੀਤੀ ਹੋਈ ਮਦਦ ਦਾ ਫਲ ਸਾਨੂੰ ਜ਼ਰੂਰ ਮਿਲ ਜਾਵੇਗਾ। ਮਹਾਂਪੁਰਖ ਜੀ ਆਖਦੇ ਹਨ, ਸਾਡੇ ਦੋਵਾਂ ਹੱਥਾਂ ਦੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਮਿਲ ਜਾਂਦੀ ਹੈ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਵੀ ਚੰਗਾ ਕਰਮ ਕਰੋ, ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਪਰਮ ਪਿਤਾ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਉਸ ਤੋਂ ਬਾਅਦ ਦੂਸਰੀ ਗੱਲ ਆਖਦੇ ਹਨ ਕਿ ਜਿਸ ਦਿਨ ਵੀ ਨੇਕ ਕੰਮ ਕਰੋ, ਉਸ ਦਿਨ ਨਿਤਨੇਮ ਦੇ ਨਾਲ ਨਾਲ ਜ਼ਿਆਦਾ ਭਜਨ ਬੰਦਗੀ ਵੀ ਕਰੋ। ਭਾਵ ਕਿ ਰੋਜ਼-ਰੋਜ਼ ਤੁਸੀਂ ਪਾਠ ਪੂਜਾ ਜ਼ਰੂਰ ਕਰਦੇ ਹੋਵੋਗੇ, ਭਜਨ ਬੰਦਗੀ ਵੀ ਕਰਦੇ ਹੋਵੋਗੇ, ਉਹਦੇ ਤੋਂ ਜ਼ਿਆਦਾ ਸਮਾਂ ਭਜਨ ਬੰਦਗੀ ਕਰੋ, ਤਾਂ ਜੋ ਮਨ ਵਿੱਚ ਕਿਤੇ ਚੰਗਾ ਕੰਮ ਕਰਕੇ ਹਉਮੈ ਹੰਕਾਰ ਹੀ ਨਾ ਪੈਦਾ ਹੋ ਜਾਵੇ ਕਿ ਮੈਂ ਇਹ ਕੰਮ ਕੀਤਾ ਹੈ, ਮੈਂ ਕਿਸੇ ਦੇ ਕੰਮ ਆ ਚੁੱਕਿਆ ਹਾਂ। ਕਿਤੇ ਤੁਸੀਂ ਇਹ ਨਾ ਆਪਣੇ ਦਿਮਾਗ ਵਿੱਚ ਸੋਚ ਨੂੰ ਲੈ ਕੇ ਆ ਜਾਣਾ, ਇਹ ਨੇਕ ਕੰਮ ਮੈਂ ਹੀ ਕੀਤਾ ਹੈ ਤੇ ਮੈਂ ਹੀ ਕਰ ਸਕਦਾ ਸੀ, ਇਹ ਚੰਗਾ ਕੰਮ ਮੈਂ ਕੀਤਾ ਹੈ। ਭਾਵੇਂ ਤੁਸੀਂ ਹੱਥੀਂ ਕਿਸੇ ਦੀ ਮਦਦ ਕੀਤੀ ਹੈ, ਭਾਵੇਂ ਪਦਾਰਥਾਂ ਦੇ ਰਾਹੀਂ ਕਿਸੇ ਦੀ ਮਦਦ ਕੀਤੀ ਹੈ, ਸਭ ਕੁਝ ਕਰਨ ਕਰਾਉਣ ਵਾਲਾ ਤਾਂ ਸਾਧ ਸੰਗਤ ਜੀ ਪਰਮ ਪਿਤਾ ਪਰਮਾਤਮਾ ਜੀ ਹਨ।
ਬਸ ਉਹ ਵਡਿਆਈਆਂ ਆਪਣੇ ਭਗਤਾਂ ਨੂੰ ਦੇ ਦਿੰਦੇ ਹਨ। ਸੋ ਇਹਦੇ ਲਈ ਵਾਹਿਗੁਰੂ ਜੀ ਦਾ ਹੀ ਸ਼ੁਕਰਾਨਾ ਕਰਨਾ ਸਿੱਖ ਲਓ। ਵਾਹਿਗੁਰੂ ਜੀ ਤੋਂ ਇਹੀ ਮੰਗਣਾ ਹੈ ਕਿ ਪਰਮਾਤਮਾ ਜੀ ਮੇਰਾ ਕੀਤਾ ਹੋਇਆ ਇਹ ਨੇਕ ਕੰਮ ਥਾਂ ਪਾ ਲੈਣਾ, ਮੇਰੇ ਮਨ ਦੇ ਵਿੱਚ ਹਉਮੈ ਹੰਕਾਰ ਨਾ ਆ ਜਾਵੇ। ਕਿਉਂਕਿ ਆਪਾਂ ਜਦੋਂ ਵੀ ਕਿਸੇ ਨੇਕ ਕੰਮ ਦਾ ਦਿਖਾਵਾ ਕਰਦੇ ਹਾਂ ਨਾ, ਉਹਦੀ ਚਰਚਾ ਫਿਰ ਅਸੀਂ ਵਾਰ-ਵਾਰ ਕਰਦੇ ਹਾਂ, ਜਾਂ ਫਿਰ ਮਨ ਵਿੱਚ ਆ ਜਾਂਦਾ ਹੈ ਮੈਂ ਇੰਨਾ ਪਾਠ ਕਰਦਾ ਹਾਂ, ਮੈਂ ਇੰਨੀ ਸੇਵਾ ਕਰਦਾ ਹਾਂ। ਕਹਿੰਦੇ ਕਿ ਇਹ ਮੈਂ ਜਿਹੜੀ ਹੁੰਦੀ ਹੈ ਨਾ, ਹਉਮੈ ਹੰਕਾਰ ਤੇ ਦਿਖਾਵਾ, ਥਾਂ ਥਾਂ ਤੇ ਸਾਡੇ ਆਪਣੇ ਵੱਲੋਂ ਹੀ ਕੀਤੀ ਹੋਈ ਚਰਚਾ, ਇਹ ਸਾਡੇ ਕੀਤੇ ਹੋਏ ਨੇਕ ਕਰਮਾਂ ਨੂੰ ਵੀ ਸੁਆਹ ਕਰ ਦਿੰਦੀ ਹੈ। ਤੇ ਇਸ ਲਈ ਨੇਕ ਕੰਮ ਕਰੋ ਤੇ ਭੁੱਲ ਜਾਓ, ਪਰਮਾਤਮਾ ਜੀ ਤਾਂ ਵੇਖਦੇ ਹੀ ਪਏ ਹਨ। ਇਹਨਾਂ ਦੁਨਿਆਵੀ ਲੋਕਾਂ ਨੂੰ ਵਿਖਾਉਣ ਦਾ ਸਾਡਾ ਕੀ ਫਾਇਦਾ? ਇਹਨਾਂ ਨੇ ਸਾਡੇ ਅਗਲੇ ਦਿਨਾਂ ਵਿੱਚ ਕੰਮ ਆਉਣਾ ਹੈ? ਕਦੇ ਵੀ ਨਹੀਂ। ਸਿਰਫ ਕੰਮ ਆਉਣਾ ਹੈ ਤਾਂ ਪਰਮਾਤਮਾ ਜੀ ਦੀ ਭਜਨ ਬੰਦਗੀ ਨੇ, ਸਾਡੇ ਕੀਤੇ ਹੋਏ ਨੇਕ ਕਰਮਾਂ ਨੇ। ਇਹ ਸੰਸਾਰ ਰੂਪੀ ਸਾਰੇ ਹੀ ਰਿਸ਼ਤੇ ਬਸ ਐਵੇਂ ਹੀ ਹਨ। ਤੁਸੀਂ ਕਦੇ ਇਸ ਗੱਲ ਨੂੰ ਸੋਚ ਵਿਚਾਰ ਕਰਕੇ ਵੇਖਣਾ ਕਿ ਜਦੋਂ ਬੰਦੇ ਦਾ ਆਖਰੀ ਸਮਾਂ ਹੁੰਦਾ ਹੈ, ਕੀ ਉਸ ਦਾ ਸਭ ਤੋਂ ਕਰੀਬੀ ਜਿਹੜਾ ਹੈ ਉਸ ਦੇ ਨਾਲ ਹੀ ਜਾਂਦਾ ਹੈ? ਨਹੀਂ ਸਾਧ ਸੰਗਤ ਜੀ, ਸਿਰਫ ਅਸੀਂ ਹੀ ਜਾਣਾ ਹੈ। ਆਪਣੇ ਕਰਮਾਂ ਦਾ ਫਲ ਅਸੀਂ ਹੀ ਭੋਗਣਾ ਹੈ। ਕਿਸੇ ਨੇ ਵੀ ਸਾਡੇ ਵੰਡੇ ਦੇ ਕਰਮ ਨਹੀਂ ਲੈ ਲੈਣੇ ਕਿ ਮੈਨੂੰ ਦੇ ਦਿੱਤੇ ਜਾਣ, ਜਿਹੜੇ ਇਹਨੇ ਮਾੜੇ ਕਰਮ ਕੀਤੇ ਹਨ, ਮੈਂ ਇਸ ਦਾ ਖਮਿਆਜ਼ਾ ਭੁਗਤ ਲਵਾਂਗਾ। ਨਹੀਂ ਸਾਧ ਸੰਗਤ ਜੀ, ਜੋ ਵੀ ਕਰਮ ਤੁਸੀਂ ਕਰੋਗੇ ਉਹਨਾਂ ਹੀ ਕਰਮਾਂ ਨੂੰ ਤੁਸੀਂ ਵੱਢੋਗੇ। ਸੋ ਇਸ ਲਈ ਅੱਜ ਤੋਂ ਹੀ ਆਪਣੇ ਕਰਮਾਂ ਵਿੱਚ ਸੁਧਾਰ ਕਰ ਲਓ। ਮਹਾਂਪੁਰਖ ਜੀ ਆਖਦੇ ਹਨ, ਜਿਵੇਂ ਇੱਕ ਸਿਆਣਾ ਕਿਸਾਨ ਧਰਤੀ ਦੇ ਵਿੱਚ ਬੀਜ ਬੀਜ ਕੇ ਉਹਦੇ ਤੇ ਮਿੱਟੀ ਪਾ ਦਿੰਦਾ ਹੈ, ਚੰਗੀ ਤਰ੍ਹਾਂ ਧਰਤੀ ਵਿੱਚ ਦੱਬ ਦਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਜੇਕਰ ਇਹ ਬੀਜ ਨੂੰ ਮੈਂ ਚੰਗੀ ਤਰ੍ਹਾਂ ਮਿੱਟੀ ਵਿੱਚ ਦੱਬਾਂਗਾ, ਬੀਜਾਂਗਾ, ਤਾਂ ਇਹ ਧਰਤੀ ਵਿੱਚੋਂ ਬਾਹਰ ਉੱਗ ਜਾਵੇਗਾ ਤੇ ਵੱਧ ਫੁੱਲ ਜਾਵੇਗਾ, ਪ੍ਰਫੁੱਲਿਤ ਹੋ ਜਾਵੇਗਾ, ਇਸ ਨੂੰ ਫਲ ਲੱਗਣਗੇ, ਫੁੱਲ ਲੱਗਣਗੇ। ਬਸ ਉਸੇ ਤਰ੍ਹਾਂ ਹੀ ਨੇਕ ਕੰਮ ਕਰਦੇ ਰਹੋ, ਚੰਗੇ ਕਰਮ ਕਰਦੇ ਰਹੋ ਤੇ ਭੁੱਲ ਜਾਓ। ਤੁਸੀਂ ਭੁੱਲੋਗੇ ਤਾਂ ਹੀ ਪਰਮ ਪਿਤਾ ਪਰਮਾਤਮਾ ਜੀ ਤੁਹਾਨੂੰ ਯਾਦ ਰੱਖਣਗੇ। ਉਸ ਤੋਂ ਬਾਅਦ ਤੀਜੀ ਗੱਲ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਦੱਸਦੇ ਹਨ, ਜਦੋਂ ਕੋਈ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਸੇਵਾ ਦਾਨ ਪੁੰਨ ਕਿਸੇ ਮਦਦ ਕਿਸੇ ਦੀ ਵੀ ਸੋਚ ਵਿਚਾਰ ਕੇ ਨਹੀਂ ਕਰਨੀ ਚਾਹੀਦੀ। ਇਹ ਇੱਕ ਮਨ ਦੀ ਭਾਵਨਾ ਹੈ। ਜਿੱਥੇ ਵੀ ਕੋਈ ਲੋੜਵੰਦ ਦਿਸਿਆ, ਉਹ ਲੋੜਵੰਦ ਨੂੰ ਵੇਖ ਕੇ, ਦੁਖੀ ਬੰਦੇ ਨੂੰ ਵੇਖ ਕੇ ਜੇ ਮਨ ਵਿੱਚ ਸਾਡੇ ਤਰਸ ਦੀ ਭਾਵਨਾ ਜਾਗ ਜਾਂਦੀ ਹੈ, ਮਨ ਸਾਡਾ ਕਰਦਾ ਹੈ ਕਿ ਹੇ ਮਨਾ, ਇਸ ਵਿਅਕਤੀ ਦੀ ਮਦਦ ਕਰ ਦੇ। ਕਹਿੰਦੇ ਕਿ ਸਮਝੋ ਕਿ ਤੁਸੀਂ ਖੁਦ ਪਰਮ ਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣ ਚੁੱਕੇ ਹੋ, ਕਿਉਂਕਿ ਤੁਹਾਡੇ ਅੰਦਰ ਦੇ ਵਿੱਚੋਂ ਭੇਦ ਭਾਵ ਦੀ ਭਾਵਨਾ ਖਤਮ ਹੋ ਚੁੱਕੀ ਹੈ।
ਸਾਹਮਣੇ ਤਾਂ ਲੋੜਵੰਦ ਕੋਈ ਵੀ ਹੋ ਸਕਦਾ ਹੈ, ਸਾਡਾ ਕੋਈ ਵੈਰੀ ਦੁਸ਼ਮਣ ਵੀ ਹੋ ਸਕਦਾ ਹੈ, ਕੋਈ ਪੰਛੀ, ਪਰਿੰਦਾ, ਜਾਨਵਰ ਵੀ ਹੋ ਸਕਦਾ ਹੈ। ਧਰਤੀ ਦੇ ਉੱਤੇ ਕੋਈ ਵੀ ਜੀਵ ਹੈ, ਇਹ ਪੇੜ ਪੌਦੇ, ਪੰਛੀ, ਪਰਿੰਦੇ, ਇਹ ਇਨਸਾਨ ਵੀ, ਜਦੋਂ ਆਪਾਂ ਸੋਚ ਆਪਣੇ ਮਨ ਦੇ ਵਿੱਚ ਚੰਗੀ ਰੱਖਾਂਗੇ, ਸੱਚੇ ਮਨ ਦੇ ਨਾਲ ਕਿਸੇ ਦੀ ਮਦਦ ਕਰ ਦੇਵਾਂਗੇ, ਤਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ ਅਤੇ ਸਾਡੇ ਕੀਤੇ ਹੋਏ ਉਹ ਨੇਕ ਕੰਮਾਂ ਦਾ ਫਲ ਸਾਡੀ ਸੋਚ ਤੋਂ ਵੀ ਕਈ ਦੁੱਗਣਾ ਵੱਧ ਸਾਨੂੰ ਦੇ ਦੇਣਗੇ। ਇੱਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਰਹਿੰਦਾ ਸੀ। ਕਹਿੰਦੇ ਕਿ ਉਹਦੇ ਕੋਲ ਪੈਸਾ ਤਾਂ ਬੜਾ ਸੀ, ਪਰ ਇੰਨਾ ਵੀ ਜ਼ਿਆਦਾ ਨਹੀਂ ਸੀ ਕਿ ਉਹ ਹੰਕਾਰ ਹੀ ਕਰ ਲੈਂਦਾ, ਪਰ ਉਹਦਾ ਦਿਲ ਬੜਾ ਹੀ ਖੁੱਲ੍ਹਾ ਸੀ। ਵੰਡ ਕੇ ਛਕਣ ਵਾਲਾ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਕਹਿੰਦੇ ਇੱਕ ਵਾਰ ਬਾਰਿਸ਼ਾਂ ਦੇ ਦਿਨਾਂ ਵਿੱਚ ਉਹਨੂੰ ਕਿੰਨੇ ਦਿਨਾਂ ਦੀ ਕੋਈ ਵੀ ਕੰਮ ਨਾ ਮਿਲ ਰਿਹਾ ਸੀ। ਘਰ ਦੇ ਵਿੱਚ ਰੋਟੀ ਪਕਾਉਣ ਦੇ ਲਈ ਹੁਣ ਆਟਾ ਵੀ ਨਾ ਬਚਿਆ ਸੀ। ਕਹਿੰਦੇ ਕਿ ਮਜ਼ਦੂਰ ਦੀ ਪਤਨੀ ਨੇ ਆਂਢ ਗੁਆਂਢ ਤੋਂ ਥੋੜ੍ਹਾ ਜਿਹਾ ਆਟਾ ਉਧਾਰ ਲੈ ਕੇ ਉਹਦੀ ਰੋਟੀ ਬਣਾਈ। ਕਹਿੰਦੇ ਕਿ ਜਿੰਨੀਆਂ ਕੁ ਰੋਟੀਆਂ ਬਣੀਆਂ ਉਹਦੇ ਵਿੱਚੋਂ ਉਹਦੇ ਬੱਚਿਆਂ ਨੇ ਹੀ ਪੇਟ ਭਰ ਕੇ ਖਾਧਾ, ਬਾਕੀ ਸਿਰਫ ਬਚੇ ਦੋ ਪ੍ਰਸ਼ਾਦੇ। ਉਹ ਪਤੀ ਪਤਨੀ ਦੇ ਹਿੱਸੇ ਇੱਕ ਇੱਕ ਪ੍ਰਸ਼ਾਦਾ ਆਇਆ। ਕਹਿੰਦੇ ਕਿ ਉਹ ਮਜ਼ਦੂਰ ਆਪਣੇ ਹਿੱਸੇ ਦੇ ਪ੍ਰਸ਼ਾਦੇ ਨੂੰ ਪੂਣੇ ਵਿੱਚ ਲਪੇਟ ਕੇ ਆਪਣੇ ਕੰਮ ਦੀ ਤਲਾਸ਼ ਨੂੰ ਤੁਰ ਪਿਆ ਕਿ ਚਲੋ ਅੱਜ ਹੀ ਕੋਈ ਕੰਮ ਮੈਨੂੰ ਮਿਲ ਜਾਵੇਗਾ, ਮੇਰੀ ਚੰਗੀ ਦਿਹਾੜੀ ਲੱਗ ਜਾਵੇਗੀ, ਜਿਹਦੇ ਨਾਲ ਮੈਂ ਸ਼ਾਮ ਨੂੰ ਘਰ ਦੇ ਵਿੱਚ ਕੋਈ ਆਟਾ ਖਰੀਦ ਕੇ ਲੈ ਆਵਾਂਗਾ, ਮੈਂ ਤੇ ਮੇਰਾ ਪਰਿਵਾਰ ਪੇਟ ਭਰ ਕੇ ਭੋਜਨ ਪ੍ਰਸ਼ਾਦਾ ਛਕ ਸਕਾਂਗੇ। ਕਹਿੰਦੇ ਕਿ ਇਸੇ ਹੀ ਆਸ ਦੇ ਨਾਲ ਇੱਕ ਰੋਟੀ ਲੈ ਕੇ ਕੰਮ ਲੱਭਣ ਤੁਰ ਪਿਆ। ਕਹਿੰਦੇ ਪਰਮਾਤਮਾ ਨੇ ਅੱਜ ਉਹਦੀ ਸੁਣ ਲਈ, ਉਹਨੂੰ ਇੱਕ ਥਾਂ ਤੇ ਕੰਮ ਮਿਲ ਗਿਆ, ਪਰ ਪਰਮਾਤਮਾ ਦਾ ਸ਼ੁਕਰ ਮਨਾਇਆ ਤੇ ਕੰਮ ਕਰਨ ਲੱਗ ਪਿਆ। ਕਹਿੰਦੇ ਕਿ ਗਰਮੀਆਂ ਦੇ ਦਿਨ ਸਨ, ਬਹੁਤ ਤੇਜ਼ ਧੁੱਪ ਲੱਗੀ ਹੋਈ ਸੀ। ਤੇਜ਼ ਧੁੱਪ ਦੇ ਵਿੱਚ ਸਾਰੇ ਹੀ ਮਜ਼ਦੂਰਾਂ ਦਾ ਪਸੀਨੇ ਨਾਲ ਬੁਰਾ ਹਾਲ ਹੋ ਰਿਹਾ ਸੀ। ਉਹ ਮਜ਼ਦੂਰ ਕਦੇ ਛਾਵੇਂ ਬੈਠਦੇ ਤੇ ਕਦੇ ਪੀਣ ਪਾਣੀ ਲਈ ਤੁਰ ਪੈਂਦੇ। ਉਹ ਕਹਿੰਦੇ ਇਹ ਮਜ਼ਦੂਰ ਆਪਣੇ ਧਿਆਨ ਦੇ ਨਾਲ ਆਪਣੇ ਕੰਮ ਵਿੱਚ ਵੀ ਲੱਗਾ ਰਹਿੰਦਾ ਹੈ। ਜਦੋਂ ਰੋਟੀ ਦਾ ਸਮਾਂ ਹੋਇਆ ਤਾਂ ਸਭ ਮਜ਼ਦੂਰ ਇੱਕ ਰੁੱਖ ਦੇ ਥੱਲੇ ਹੇਠਾਂ ਬੈਠ ਕੇ ਰੋਟੀ ਖਾਣ ਲੱਗੇ। ਕਹਿੰਦੇ ਕਿ ਇਹ ਵੀ ਆਪਣੇ ਹੱਥ ਮੂੰਹ ਧੋ ਕੇ ਰੋਟੀ ਖਾਣ ਦੀ ਤਿਆਰੀ ਕਰਨ ਲੱਗਾ। ਅਜੇ ਕਹਿੰਦੇ ਕਿ ਇਹਨੇ ਪੌਣੇ ਦੇ ਵਿੱਚ ਰੋਟੀ ਕੱਢੀ ਸੀ ਕਿ ਓਨੀ ਦੇਰ ਤੱਕ ਕੁਝ ਪੰਛੀ ਤੇ ਇੱਕ ਚੰਗਿਆੜਾ ਪਾਉਣ ਲੱਗੇ। ਕਹਿੰਦੇ ਕਿ ਆਲੇ ਦੁਆਲੇ ਘੁੰਮਣ ਲੱਗੇ। ਮਜ਼ਦੂਰ ਨੂੰ ਇੰਜ ਲੱਗਿਆ ਜਿਵੇਂ ਇਹ ਪੰਛੀ ਵੀ ਕਈ ਦਿਨਾਂ ਤੋਂ ਇਹਦੇ ਹੀ ਵਾਂਗ ਭੁੱਖੇ ਹੋਣ।
ਉਸਨੇ ਸੋਚਿਆ ਕਿ ਇਹ ਕਿੰਨੇ ਭੁੱਖੇ ਹਨ, ਮੇਰੇ ਤੋਂ ਰੋਟੀ ਮੰਗ ਰਹੇ ਹਨ ਸ਼ਾਇਦ। ਪਰ ਕਹਿੰਦੇ ਕਿ ਦੂਜੇ ਹੀ ਮਨ 'ਚ ਖਿਆਲ ਆਇਆ, ਜੇ ਇਹ ਰੋਟੀ ਮੈਂ ਇਹਨਾਂ ਨੂੰ ਪਾ ਦਿੱਤੀ ਫਿਰ ਮੈਂ ਕੀ ਖਾਵਾਂਗਾ, ਮੈਂ ਵੀ ਤਾਂ ਰਾਤ ਦਾ ਭੁੱਖਾ ਹਾਂ। ਪਰ ਕਹਿੰਦੇ ਫਿਰ ਮਨ 'ਚ ਖਿਆਲ ਆਇਆ ਕਿ ਜੇ ਮੈਂ ਇਹਨਾਂ ਨੂੰ ਅਣਦੇਖਿਆਂ ਕਰਕੇ ਆਪ ਰੋਟੀ ਖਾ ਲਈ ਤੇ ਸਾਰਾ ਦਿਨ ਹੀ ਫਿਰ ਮੇਰਾ ਮਨ ਬੇਚੈਨ ਰਹਿਣਾ ਹੈ। ਮੈਂ ਇਹ ਬੇਜ਼ਬਾਨਿਆਂ ਨੂੰ ਖਾਣ ਨੂੰ ਨਹੀਂ ਦਿੱਤਾ, ਮੈਂ ਤਾਂ ਇਹਨਾਂ ਦੀ ਮਦਦ ਨਹੀਂ ਕੀਤੀ। ਇਸ ਕਰਕੇ ਕਹਿੰਦੇ ਉਹਨੇ ਪੂਣੇ ਦੇ ਵਿੱਚੋਂ ਰੋਟੀ ਕੱਢੀ, ਛੋਟੇ-ਛੋਟੇ ਟੁਕੜੇ ਕੀਤੇ ਤੇ ਉਹ ਪੰਛੀਆਂ ਨੂੰ ਖਵਾਉਣ ਲੱਗਾ। ਕਹਿੰਦੇ ਕਿ ਸਾਰੇ ਹੀ ਪੰਛੀ ਉਹ ਚੋਗਾ ਚੁਗ ਰਹੇ ਸਨ। ਚੋਗਾ ਚੁਗ ਕੇ ਜਿਵੇਂ ਉਹਨਾਂ ਦਾ ਪੇਟ ਭਰ ਗਿਆ ਹੋਵੇ, ਚਹਿਕਣ ਲੱਗੇ। ਇਹਨੂੰ ਇੰਜ ਲੱਗ ਗਿਆ ਜਿਵੇਂ ਉਹ ਮੇਰਾ ਧੰਨਵਾਦ ਕਰ ਰਹੇ ਹੋਣ। ਉਹ ਪੰਛੀਆਂ ਨੂੰ ਚੋਗਾ ਖਵਾ ਕੇ ਇਹਦੇ ਚਿਹਰੇ ਤੇ ਇੱਕ ਅਲੱਗ ਹੀ ਸਬਰ ਸੰਤੋਖ ਵਾਲੀ ਸੰਤੁਸ਼ਟੀ ਆ ਚੁੱਕੀ ਸੀ। ਕਿਉਂਕਿ ਸਾਧ ਸੰਗਤ ਜੀ, ਆਪਾਂ ਜਦੋਂ ਸੱਚੇ ਮਨੋਂ ਕਿਸੇ ਦੀ ਮਦਦ ਕਰਦੇ ਹਾਂ ਨਾ, ਤੇ ਲੋੜਵੰਦ ਦੇ ਚਿਹਰੇ ਦੀ ਖੁਸ਼ੀ ਨੂੰ ਵੇਖ ਕੇ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਆ ਜਾਂਦਾ ਹੈ। ਉਹ ਪੈਸੇ ਦੇ ਨਾਲ ਕਦੇ ਵੀ ਖਰੀਦਿਆ ਨਹੀਂ ਜਾ ਸਕਦਾ। ਬਸ ਉਸੇ ਹੀ ਤਰ੍ਹਾਂ ਆਖਦੇ ਹਨ ਕਿ ਮਜ਼ਦੂਰ ਉਹ ਪੰਛੀਆਂ ਨੂੰ ਚਹਿਕਦਾ ਹੋਇਆ ਵੇਖ ਕੇ ਖੁਸ਼ ਹੋਇਆ। ਉਹਨੂੰ ਇੰਜ ਲੱਗਾ ਜਿਵੇਂ ਬਿਨਾਂ ਰੋਟੀ ਖਾਧਿਆਂ ਹੀ ਉਸਦਾ ਢਿੱਡ ਭਰ ਚੁੱਕਾ ਹੋਵੇ। ਕਹਿੰਦੇ ਕਿ ਉਹਨੇ ਪਾਣੀ ਦਾ ਗਲਾਸ ਪੀਤਾ ਤੇ ਫਿਰ ਤੋਂ ਆਪਣੇ ਕੰਮ ਤੇ ਲੱਗ ਗਿਆ। ਪਰ ਨਾਲ ਦੇ ਮਜ਼ਦੂਰ ਨੇ ਇਹਦਾ ਮਜ਼ਾਕ ਉਡਾਇਆ। ਕਹਿੰਦਾ, ਪਹਿਲਾਂ ਹੀ ਤੂੰ ਘਰੋਂ ਇੱਕ ਰੋਟੀ ਲੈ ਕੇ ਆਇਆ, ਉਹ ਵੀ ਰੋਟੀ ਤੂੰ ਪੰਛੀਆਂ ਨੂੰ ਪਾ ਦਿੱਤੀ, ਤੇਰੇ ਕੋਲ ਅੱਜ ਕੁਝ ਵੀ ਖਾਣ ਦਾ ਇੰਤਜ਼ਾਮ ਨਹੀਂ ਹੈ ਤੇ ਨਾ ਹੀ ਤੇਰੇ ਲਈ ਕਿਸੇ ਨੇ ਕਰਨਾ ਹੈ, ਜਿਹੜਾ ਤੂੰ ਆਪਣੀ ਰੋਟੀ ਇਹਨਾਂ ਨੂੰ ਪਾ ਦਿੱਤੀ ਹੈ। ਤੇ ਦੂਜੇ ਮਜ਼ਦੂਰ ਨੇ ਕਿਹਾ, ਮੈਨੂੰ ਲੱਗਦਾ ਇਹੋ ਰੋਟੀ ਸੀ ਇਹਦੇ ਕੋਲ, ਘਰੋਂ ਇੱਕ ਰੋਟੀ ਲੈ ਕੇ ਆਇਆ ਸੀ। ਇਹਦੀ ਪਤਨੀ ਸਾਡੇ ਘਰੋਂ ਰਾਤ ਆਟਾ ਉਧਾਰ ਲੈ ਕੇ ਗਈ ਸੀ, ਘਰ ਖਾਣ ਨੂੰ ਰੋਟੀ ਨਹੀਂ, ਇਹ ਬਾਹਰ ਦਾਨੀ ਸੱਜਣ ਬਣਿਆ ਫਿਰਦਾ ਹੈ। ਭਾਵ ਕਿ ਉਹਦੇ ਨਾਲ ਦੇ ਮਜ਼ਦੂਰਾਂ ਨੂੰ ਭਲੀ ਭਾਂਤ ਹੀ ਉਸਦੀ ਹੈਸੀਅਤ ਦੇ ਬਾਰੇ ਪਤਾ ਸੀ, ਪਰ ਮਜ਼ਾਕ ਉਡਾ ਰਹੇ ਸਨ। ਪਰ ਉਸ ਮਜ਼ਦੂਰ ਨੂੰ ਹੁਣ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਇਹ ਚਿਹਰੇ ਤੇ ਮੁਸਕਾਨ ਲਏ ਆਪਣੇ ਕੰਮ ਵਿੱਚ ਲੱਗਾ। ਕਹਿੰਦੇ ਕਿ ਓਨੀ ਦੇਰ ਉੱਥੇ ਇੱਕ ਘੋੜੇ ਤੇ ਸਵਾਰ ਬੰਦਾ ਆਇਆ। ਵੇਖਣ ਨੂੰ ਬੜਾ ਹੀ ਧਨਾਢ ਤੇ ਅਮੀਰ ਲੱਗਦਾ ਸੀ। ਉਹਨੇ ਆ ਕੇ ਉਹਨਾਂ ਮਜ਼ਦੂਰਾਂ ਨੂੰ ਕਿਹਾ, ਮੈਨੂੰ ਇੱਕ ਇਮਾਨਦਾਰ ਮਿਹਨਤੀ ਮਜ਼ਦੂਰ ਦੀ ਲੋੜ ਹੈ, ਮੈਂ ਤੁਹਾਨੂੰ ਦਿਹਾੜੀ ਵੀ ਇੱਥੋਂ ਨਾਲੋਂ ਦੁੱਗਣੀ ਦੇ ਸਕਦਾ ਹਾਂ। ਕਹਿੰਦੇ ਕਿ ਇਹ ਗੱਲ ਸੁਣ ਕੇ ਸਾਰੇ ਮਜ਼ਦੂਰਾਂ ਨੇ ਕੰਮ ਕਰਨਾ ਛੱਡ ਦਿੱਤਾ। ਉਹ ਅਮੀਰ ਬੰਦੇ ਦੇ ਆਲੇ ਦੁਆਲੇ ਖੜ੍ਹ ਕੇ ਆਪੋ ਆਪਣੀਆਂ ਤਾਰੀਫਾਂ ਕਰਨ ਲੱਗੇ। ਪਰ ਇਹ ਮਜ਼ਦੂਰ ਆਪਣੇ ਕੰਮ ਦੇ ਵਿੱਚ ਰੁੱਝਾ ਰਿਹਾ। ਇਹਦੇ ਚਿਹਰੇ ਤੇ ਅਲੱਗ ਹੀ ਮੁਸਕਾਨ ਤੇ ਚਮਕ ਸੀ। ਕਹਿੰਦੇ ਕਿ ਉਹ ਅਮੀਰ ਬੰਦੇ ਦਾ ਧਿਆਨ ਧੁੱਪ ਦੇ ਵਿੱਚ ਕੰਮ ਕਰਦੇ ਇਸ ਮਜ਼ਦੂਰ ਤੇ ਪੈ ਗਿਆ, ਜੋ ਕਿ ਅੱਖਾਂ ਪੁੱਟ ਕੇ ਹੋਰ ਕਿਸੇ ਪਾਸੇ ਵੀ ਨਹੀਂ ਸੀ ਵੇਖ ਰਿਹਾ। ਕਹਿੰਦੇ ਕਿ ਉਸ ਅਮੀਰ ਬੰਦੇ ਨੇ ਆਪਣੇ ਮੁਨੀਮ ਨੂੰ ਕਿਹਾ, ਉਹ ਜੋ ਸਾਹਮਣੇ ਬੰਦਾ ਕੰਮ ਕਰ ਰਿਹਾ ਹੈ ਉਸ ਨੂੰ ਬੁਲਾ ਕੇ ਲੈ ਕੇ ਆਓ।
ਕਹਿੰਦੇ ਕਿ ਮੁਨੀਮ ਉਹ ਮਜ਼ਦੂਰ ਦੇ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ, ਭਾਈ ਤੈਨੂੰ ਨਹੀਂ ਆਪਣੇ ਕੰਮ ਚਾਹੀਦਾ? ਮੁਨੀਮ ਕਹਿਣ ਲੱਗਾ, ਤੇ ਵੇਖ, ਆਪਣੇ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ ਅਮੀਰ ਬੰਦਾ ਖੁਦ ਚੱਲ ਕੇ ਤੁਹਾਡੇ ਕੋਲ ਆਇਆ ਹੈ, ਜਿਹਦੇ ਨਾਲ ਕੰਮ ਕਰਨ ਨੂੰ ਲੋਕ ਤਰਸਦੇ ਹਨ। ਕੀ ਤੂੰ ਉਹਨਾਂ ਦੇ ਨਾਲ ਕੰਮ ਕਰਨਾ ਚਾਹਵੇਂਗਾ? ਵੇਖ, ਤੇਰੇ ਨਾਲ ਦੇ ਸਾਰੇ ਸਾਥੀ ਆਪੋ ਆਪਣੀਆਂ ਤਾਰੀਫਾਂ ਕਰ ਰਹੇ ਹਨ, ਜਾ ਤੂੰ ਵੀ ਆਪਣੇ ਕੰਮ ਦੀ ਗੱਲ ਕਰ ਲੈ। ਕਹਿੰਦੇ ਕਿ ਮਜ਼ਦੂਰ ਕਹਿਣ ਲੱਗਾ, ਸਾਹਿਬ ਜੀ, ਕੰਮ ਤਾਂ ਮੈਨੂੰ ਵੀ ਚਾਹੀਦਾ, ਪਰ ਮੇਰੇ ਕੰਮ ਦੇ ਅਸੂਲ ਹਨ। ਮੈਂ ਜਿਹਦਾ ਵੀ ਕੰਮ ਕਰਦਾ ਹਾਂ ਬੜੀ ਇਮਾਨਦਾਰੀ ਨਾਲ ਕਰਦਾ ਹਾਂ, ਕਿਉਂਕਿ ਜੇਕਰ ਅਸੀਂ ਕੰਮ ਕਰਨ ਦਾ ਮਿਹਰਬਾਨਾ ਲੈਂਦੇ ਹਾਂ, ਮਿਹਨਤਾਨਾ ਲੈਂਦੇ ਹਾਂ, ਤਾਂ ਇਹ ਵੀ ਸਾਡਾ ਫਰਜ਼ ਬਣਦਾ ਹੈ ਕਿ ਕੰਮ ਬੰਦੇ ਦਾ ਪੂਰਾ ਕਰ ਦੇਈਏ। ਸੋ ਮੈਂ ਕੰਮ ਦੇ ਸਮੇਂ ਤੇ ਕਦੇ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਇਸ ਕਰਕੇ ਮੈਨੂੰ ਮੇਰਾ ਕੰਮ ਕਰਨ ਦਿਓ। ਕਹਿੰਦੇ ਕਿ ਮੁਨੀਮ ਨੇ ਇਹ ਸਾਰੀ ਗੱਲ ਜਾ ਕੇ ਵਪਾਰੀ ਨੂੰ ਦੱਸੀ। ਵਪਾਰੀ ਜੀ, ਜਿੱਦਾਂ ਦਾ ਸੱਚਾ ਇਮਾਨਦਾਰ ਮਿਹਨਤੀ ਬੰਦਾ ਤੁਹਾਨੂੰ ਚਾਹੀਦਾ ਸੀ, ਤੁਹਾਡੀ ਤਲਾਸ਼ ਹੁਣ ਖਤਮ ਹੋ ਚੁੱਕੀ ਹੈ। ਕਹਿੰਦੇ ਕਿ ਉਹ ਵਪਾਰੀ ਹੁਣ ਖੁਦ ਚੱਲ ਕੇ ਮਜ਼ਦੂਰ ਦੇ ਕੋਲ ਆ ਗਿਆ ਤੇ ਆ ਕੇ ਉਹਦੇ ਸਾਹਮਣੇ ਕੰਮ ਦੀ ਪੇਸ਼ਕਸ਼ ਰੱਖੀ ਕਿ ਤੈਨੂੰ ਇਥੋਂ ਨਾਲੋਂ ਕਈ ਦੁੱਗਣਾ ਵੱਧ ਮਿਹਨਤਾਨਾ ਦੇਵਾਂਗਾ, ਕੰਮ ਵੀ ਕੋਈ ਭਾਰਾ ਨਹੀਂ, ਕਰਨਾ ਕੰਮ ਹੋਵੇ ਚਾਹੇ ਨਾ ਹੋਵੇ, ਪਰ ਤੈਨੂੰ ਹਰ ਰੋਜ਼ ਤੇਰਾ ਮਿਹਨਤਾਨਾ ਜ਼ਰੂਰ ਮਿਲ ਜਾਇਆ ਕਰੇਗਾ। ਕੀ ਤੈਨੂੰ ਮੇਰੇ ਨਾਲ ਕੰਮ ਕਰਨਾ ਮਨਜ਼ੂਰ ਹੈ? ਕਹਿੰਦੇ ਕਿ ਮਜ਼ਦੂਰ ਕਹਿਣ ਲੱਗਾ ਕਿ ਸਾਹਿਬ ਜੀ, ਤੁਹਾਡੇ ਨਾਲ ਕੰਮ ਕਰਨਾ ਮੇਰੀ ਖੁਸ਼ਕਿਸਮਤੀ ਹੋਵੇਗੀ, ਪਰ ਮੇਰੀਆਂ ਦੋ ਸ਼ਰਤਾਂ। ਇੱਕ ਤਾਂ ਮੈਂ ਇਕੱਲੇ ਤੋਂ ਤੁਹਾਡੇ ਨਾਲ ਕੰਮ ਆ ਸਕਦਾ ਹਾਂ, ਕਿਉਂਕਿ ਮੈਂ ਜਿਹਦਾ ਵੀ ਕੰਮ ਫੜਿਆ ਹੈ ਇਹਨੂੰ ਪਹਿਲਾਂ ਪੂਰਾ ਕਰ ਲਵਾਂ, ਕੱਲ੍ਹ ਤੋਂ ਤੁਹਾਡੇ ਨਾਲ ਆ ਜਾਵਾਂਗਾ। ਮੈਂ ਕਦੇ ਵੀ ਕਿਸੇ ਦਾ ਕੰਮ ਅਧੂਰਾ ਨਹੀਂ ਛੱਡਦਾ। ਤੁਸੀਂ ਮੈਨੂੰ ਜੋ ਵੀ ਕੰਮ ਕਰਨ ਨੂੰ ਕਹੋਗੇ ਉਹ ਮੈਂ ਪੂਰੀ ਮਿਹਨਤ ਇਮਾਨਦਾਰੀ ਨਾਲ ਕਰਾਂਗਾ, ਪਰ ਮੈਂ ਕਿਸੇ ਦੀ ਚਾਪਲੂਸੀ ਨਹੀਂ ਕਰਾਂਗਾ। ਕਹਿੰਦੇ ਕਿ ਉਹ ਵਪਾਰੀ ਬੰਦਾ ਇਹਦਾ ਮੁਰੀਦ ਹੋ ਗਿਆ। ਉਹਨੇ ਆਪਣੀ ਜੇਬ ਦੇ ਵਿੱਚੋਂ ਕੁਝ ਪੈਸੇ ਕੱਢੇ ਤੇ ਇਸ ਦੇ ਹੱਥ ਤੇ ਰੱਖ ਦਿੱਤੇ। ਕਿਹਾ, ਇਹ ਐਡਵਾਂਸ ਹੈ, ਇਹ ਤੂੰ ਰੱਖ, ਅੱਜ ਤੋਂ ਗੱਲ ਪੱਕੀ ਹੋਈ, ਕੱਲ੍ਹ ਤੋਂ ਮੇਰੇ ਕੰਮ ਤੇ ਆ ਜਾਵੀਂ। ਤੇਰੀਆਂ ਜੋ ਵੀ ਸ਼ਰਤਾਂ ਹਨ ਮੈਨੂੰ ਮਨਜ਼ੂਰ ਹਨ, ਕਿਉਂਕਿ ਮੈਨੂੰ ਤੇਰੇ ਵਰਗਾ ਸੱਚਾ ਮਿਹਨਤੀ ਇਮਾਨਦਾਰ ਬੰਦਾ ਆਪਣੇ ਹੱਥੋਂ ਮੈਂ ਹੁਣ ਗਵਾਉਣਾ ਨਹੀਂ ਚਾਹੁੰਦਾ। ਕਹਿੰਦੇ ਕਿ ਇਹ ਬੰਦਾ ਕਹਿ ਕੇ ਇੱਦਾਂ ਹੀ ਅਮੀਰ ਬੰਦਾ ਵੀ ਉੱਥੋਂ ਚਲਿਆ ਗਿਆ ਤੇ ਇਸ ਮਜ਼ਦੂਰ ਦੇ ਨਾਲ ਦੇ ਸਾਥੀ ਸਾਰੇ ਹੱਕੇ ਬੱਕੇ ਰਹਿ ਗਏ ਕਿ ਇਹ ਵਪਾਰੀ ਖੁਦ ਚੱਲ ਕੇ ਇਸ ਮਜ਼ਦੂਰ ਕੋਲ ਆਇਆ, ਆਪਣੇ ਨਾਲ ਕੰਮ ਤੇ ਰੱਖ ਲਿਆ, ਜਿਹਦੇ ਨਾਲ ਕੰਮ ਕਰਨ ਨੂੰ ਕਈ ਲੋਕ ਤਰਸਦੇ ਫਿਰਦੇ ਹਨ। ਕਹਿੰਦੇ ਕਿ ਇੱਧਰ ਮਜ਼ਦੂਰ ਪਿਤਾ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨ ਲੱਗਾ, ਪਰਮਾਤਮਾ ਤੁਹਾਡਾ ਸ਼ੁਕਰ ਹੈ, ਤੁਹਾਡੇ ਬਾਰੇ ਸੁਣਿਆ ਸੀ ਕਿ ਤੁਸੀਂ ਬੜੇ ਦਿਆਲੂ ਹੋ, ਅੱਜ ਮੈਂ ਆਪਣੇ ਅੱਖੀਂ ਵੇਖ ਲਿਆ। ਇੱਕ ਰੋਟੀ ਦੇ ਬਦਲੇ ਮੇਰੀ ਉਮਰ ਭਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ ਹੈ, ਤੁਸੀਂ ਬੜੇ ਦਿਆਲੂ ਹੋ, ਕਿਰਪਾਲੂ ਹੋ। ਕਹਿੰਦੇ ਕਿ ਵਾਰ-ਵਾਰ ਉਹ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਸੀ। ਸੋ ਸਾਧ ਸੰਗਤ ਜੀ, ਇਸ ਸਾਖੀ ਰੂਪੀ ਕਹਾਣੀ ਤੋਂ ਤੁਹਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਕਦੇ ਸੱਚੇ ਮਨ ਦੇ ਨਾਲ ਕਿਸੇ ਦਾ ਭਲਾ ਕਰਦੇ ਹਾਂ, ਪਰਮ ਪਿਤਾ ਪਰਮਾਤਮਾ ਜੀ ਸਾਡੇ ਤੇ ਛੇਤੀ ਦਿਆਲ ਹੋ ਜਾਂਦੇ ਹਨ। ਸੋ ਇਸੇ ਤਰ੍ਹਾਂ ਜਦੋਂ ਅਸੀਂ ਬਿਨਾਂ ਭੇਦਭਾਵ ਤੋਂ ਕਿਸੇ ਦੀ ਮਦਦ ਕਰਦੇ ਹਾਂ, ਪਰਮ ਪਿਤਾ ਪਰਮਾਤਮਾ ਸਾਡੇ ਤੇ ਖੁਸ਼ ਹੋ ਜਾਂਦੇ ਹਨ। ਹਰ ਇੱਕ ਜੀਵ ਦੇ ਪ੍ਰਤੀ ਮਨ ਦੇ ਵਿੱਚ ਤਰਸ ਤੇ ਦਇਆ ਦੀ ਭਾਵਨਾ ਹੋਣੀ ਚਾਹੀਦੀ ਹੈ। ਮਹਾਂਪੁਰਖ ਜੀ ਆਖਦੇ ਹੁੰਦੇ ਹਨ ਕਿ ਜਦੋਂ ਅਸੀਂ ਕਿਸੇ ਬੇਜ਼ੁਬਾਨ ਦੀ ਮਦਦ ਕਰਾਂਗੇ, ਉਹਦੀਆਂ ਦੁਆਵਾਂ ਅਸੀਸਾਂ ਜਿਹੜੀਆਂ ਮੂੰਹੋਂ ਨਿਕਲਣਗੀਆਂ, ਉਹੀ ਸਾਡੇ ਘਰ ਦਾ ਸੁੱਖ ਬਣ ਜਾਣਗੀਆਂ। ਧਨ ਅੰਨ ਦੇ ਭੰਡਾਰ ਹਮੇਸ਼ਾ ਭਰ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।